ਇਹ ਕਿਹੜਾ ਦਫ਼ਤਰ ਹੈ ਜੀ? ਬਿਜਲੀ ਵਿਭਾਗ ਦਾ ਦਫ਼ਤਰ ਹੈ ਕਿ ਸਰਕਾਰ ਨੇ ਕੋਈ ਇਹ ਪੂੰਗ ਫਾਰਮ ਬਣਾਇਆ ਜਾਂ ਕਿਆ ਜੀ?
ਇੱਕ ਦਿਨ ਤਾਂ ਕੁੜੀ ਦੇ ਉੱਤੇ ਛੱਤ ਦਾ ਜਿਹੜਾ ਟੁਕੜਾ ਗਿਰਿਆ ਸੀਗਾ, ਮੈਂ ਉਸ ਦਿਨ ਵੀ ਵੀਡੀਓ ਬਣਾ ਕੇ ਪਾਈ ਸੀ। ਔਰ ਇਹਦਾ ਕੋਈ ਹਾਲਾਤ ਬਿਲਡਿੰਗ ਦੇ ਬਣਾਉਣ ਲਈ ਸਰਕਾਰ ਕੋਈ ਕੰਮ ਨਹੀਂ ਕਰ ਰਹੀ।
ਸਾਰੇ ਜ਼ਿਲ੍ਹੇ ਨੂੰ, ਲੋਕਾਂ ਦੇ ਘਰਾਂ ਨੂੰ ਰੋਸ਼ਨ ਕਰਦਾ, ਉਹ ਖੁਦ ਹਨੇਰੇ ਦੇ ਵਿੱਚ ਡੁੱਬਿਆ ਹੋਇਆ ਜੀ।
ਸਰ, ਸਾਡਾ ਤਾਂ ਆਪ ਬਹੁਤ ਬੁਰਾ ਹਾਲ ਆ। ਅਸੀਂ 9 ਵਜੇ ਤੋਂ ਆ ਕੇ ਸ਼ਾਮ 5 ਵਜੇ ਤੱਕ ਖੜ੍ਹ ਕੇ ਡਿਊਟੀ ਕਰਕੇ ਚਲੇ ਜਾਂਦੇ ਹਾਂ। ਕੁੜੀ ਸਾਡੇ ਕੋਲ ਜੋਬ ਕਰਦੀ ਆ, 2-3 ਦਿਨ ਹੀ ਹੋਏ ਆਏ ਆ। ਉਹ ਸਵੇਰੇ 9 ਵਜੇ ਜਦੋਂ ਸਾਡੇ ਕੋਲ ਇੱਥੇ ਪਹੁੰਚੀ ਆ, ਉਹ ਆਪਣਾ ਕੰਪਿਊਟਰ ਔਨ ਕਰਨ ਲੱਗੀ ਤਾਂ ਉਹਨੂੰ ਝਟਕਾ ਪਿਆ ਤਾਂ ਉਹਨੇ
ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ChetanKashyap। ਤਾਂ ਲਗਾਤਾਰ ਹੋ ਰਹੇ ਤੇਜ਼ ਬਾਰਿਸ਼ ਕਾਰਨ ਜਿੱਥੇ ਜਨਜੀਵਨ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਇਆ, ਉੱਥੇ ਜੇਕਰ ਆਪਾਂ ਹੁਸ਼ਿਆਰਪੁਰ ਦੇ ਸਰਕਾਰੀ ਦਫ਼ਤਰ ਦੀ ਗੱਲ ਕਰ ਲਈਏ ਜਾਂ ਸਰਕਾਰੀ ਦਫ਼ਤਰਾਂ ਦੀ ਗੱਲ ਕਰ ਲਈਏ ਤਾਂ ਸਰਕਾਰੀ ਦਫ਼ਤਰਾਂ ਦੇ ਹਾਲਾਤ ਵੀ ਕਿਸੇ ਤੋਂ ਲੁਕੇ ਛਿਪੇ ਨਹੀਂ ਨੇ। ਦਫ਼ਤਰਾਂ ਦੀ ਗਰਕ ਚੁੱਕੀ ਹਾਲਤ ਆਪਣੇ ਹਾਲਾਤਾਂ ਨੂੰ ਖੁਦ ਆਪਣੀ ਜ਼ੁਬਾਨੀ ਬਿਆਨ ਕਰਦੀ ਹੈ। ਤਾਂ ਇਸ ਵਕਤ ਵੀ ਅਸੀਂ ਹੁਸ਼ਿਆਰਪੁਰ ਜਲੰਧਰ ਮਾਰਗ ਤੇ ਪ੍ਰਭਾਤ ਚੌਂਕ ਨਜ਼ਦੀਕ ਮੌਜੂਦ ਬਿਜਲੀ ਵਿਭਾਗ ਦੇ ਦਫ਼ਤਰ ਵਿਖੇ ਮੌਜੂਦ ਹਾਂ। ਤਸਵੀਰਾਂ ਵੀ ਨਾਲ ਦੇ ਨਾਲ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਤਾਂ ਇਹ ਪੂਰਾ ਰਿਕਾਰਡ ਹੈ ਜਿਹੜਾ ਉਹ ਬਰਸਾਤੀ ਪਾਣੀ ਦੇ ਨਾਲ ਭਿੱਜ ਚੁੱਕਿਆ ਹੈ ਤੇ ਵਿਭਾਗ ਦੇ ਮੁਲਾਜ਼ਮਾਂ ਦੇ ਦੱਸਣ ਮੁਤਾਬਕ ਕਿ ਪਿਛਲੇ 3 ਦਿਨਾਂ ਤੋਂ ਬਿਜਲੀ ਵਿਭਾਗ ਹੈ ਜਿਹੜਾ ਹਨੇਰੇ 'ਚ ਡੁੱਬਿਆ ਹੋਇਆ ਤੇ ਹਨੇਰੇ 'ਚ ਡੁੱਬਿਆ ਹੋਣ ਦੇ ਨਾਲ ਨਾਲ ਅੰਦਰ ਕਮਰਿਆਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਭਰਿਆ ਹੋਇਆ ਹੈ ਤੇ ਬਿਜਲੀ ਖਰਾਬ ਹੋਣ ਦੇ ਨਾਲ ਨਾਲ ਬਿਜਲੀ ਦੀਆਂ ਤਾਰਾਂ ਦੇ ਵਿੱਚ ਵੀ ਜਿਹੜਾ ਉਹ ਕਰੰਟ ਆ ਰਿਹਾ ਤੇ ਦੋ ਤੋਂ ਤਿੰਨ ਮੁਲਾਜ਼ਮਾਂ ਨੂੰ ਜਿਹੜਾ ਉਹ ਕਰੰਟ ਵੀ ਕਾਫੀ ਜ਼ੋਰਦਾਰ ਝਟਕਾ ਉਹਨਾਂ ਨੂੰ ਕਰੰਟ ਦਾ ਲੱਗਿਆ। ਤਾਂ ਤਸਵੀਰਾਂ ਨਾਲ ਦੇ ਨਾਲ ਤੁਸੀਂ ਵੇਖ ਸਕਦੇ ਹੋ ਹੁਸ਼ਿਆਰਪੁਰ ਦੇ ਸਰਕਾਰੀ ਦਫ਼ਤਰ ਦੀਆਂ, ਬਿਜਲੀ ਵਿਭਾਗ ਦੇ ਦਫ਼ਤਰ ਦੀਆਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੁਲਾਜ਼ਮ ਜਿਹੜੇ ਉਹ ਨਿਰਾਸ਼ ਨਜ਼ਰ ਆ ਰਹੇ ਨੇ, ਹਤਾਸ਼ ਖੜੇ ਨੇ ਤੇ ਬੇਬਸ ਖੜੇ ਨੇ, ਕੰਮ ਕਰਨਾ ਚਾਹੁੰਦੇ ਨੇ ਪਰੰਤੂ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਉਹ ਚਾਹ ਕੇ ਵੀ ਕੰਮ ਨਹੀਂ ਕਰ ਸਕਦੇ। ਹਾਲਾਤ ਬਿਜਲੀ ਵਿਭਾਗ ਦੇ ਦਫ਼ਤਰ ਦੇ ਇਸ ਤਰ੍ਹਾਂ ਦੇ ਨੇ ਕਿ ਚਾਹੇ ਸਰਕਾਰ ਇੱਥੇ ਕੋਈ ਸਕੀਮ ਲਿਆ ਸਕਦੀ ਹੈ ਕਿ ਤੁਸੀਂ ਇੱਥੇ ਮੱਛੀ ਪਾਲਣ ਖੋਲ੍ਹ ਲਓ, ਕੋਈ ਪੂੰਗ ਫਾਰਮ ਖੋਲ੍ਹ ਲਓ, ਇਸ ਤਰ੍ਹਾਂ ਦਾ ਕਾਰੋਬਾਰ ਹੈ ਜਿਹੜਾ ਇਸ ਵਿਭਾਗ ਦੇ ਵਿੱਚ ਜ਼ਰੂਰ ਕੀਤਾ ਜਾ ਸਕਦਾ। ਤੇ ਨਾਲ ਨਾਲ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਨਾਲ ਨਾਲ ਅਸੀਂ ਇਹ ਗੱਲਬਾਤ ਵੀ ਕਰਾਂਗੇ। ਤਾਂ ਸਾਡੇ ਨਾਲ ਮੁਲਾਜ਼ਮ ਵੀ ਤਸਵੀਰਾਂ ਦੇ ਵਿੱਚ ਮੌਜੂਦ ਨੇ, ਤਾਂ ਕੁਝ ਮਹਿਲਾ ਮੁਲਾਜ਼ਮਾਂ ਜਿਹੜੀਆਂ ਉਹ ਉਧਰ ਨੂੰ ਮੌਜੂਦ ਨੇ, ਗੱਲਬਾਤ ਕਰ ਰਹੇ ਨੇ। ਭਾਈ, ਥੋੜਾ ਇੱਧਰ ਨੂੰ ਆ ਜਾਓ ਅੱਗੇ ਨੂੰ। ਕਿਆ ਨਾਮ ਹੈ ਜੀ ਤੁਹਾਡਾ?
ਸੁਨੀਲ ਕੁਮਾਰ ਸਰ।
ਸੁਨੀਲ ਕੁਮਾਰ ਜੀ, ਇਹ ਕਿਹੜਾ ਦਫ਼ਤਰ ਹੈ ਜੀ? ਬਿਜਲੀ ਵਿਭਾਗ ਦਾ ਦਫ਼ਤਰ ਹੈ ਕਿ ਸਰਕਾਰ ਨੇ ਕੋਈ ਇਹ ਪੂੰਗ ਫਾਰਮ ਬਣਾਇਆ ਜਾਂ ਕਿਆ ਜੀ ਇਹ?
ਸਰ, ਇਹ PSPCL ਦਾ ਸਿਵਲ ਲਾਈਨ ਉਪਮੰਡਲ ਆ, ਅਸੀਂ ਪਿੱਛੇ 1.5 ਸਾਲ ਤੋਂ ਰਿਮਾਈਂਡਰ ਲਾ ਰਹੇ ਹਾਂ ਵੀ ਬਿਲਡਿੰਗ ਦੀ ਹਾਲਾਤ ਬਹੁਤ ਖਰਾਬ ਆ। ਇੱਕ ਦਿਨ ਤਾਂ ਕੁੜੀ ਦੇ ਉੱਤੇ ਛੱਤ ਦਾ ਜਿਹੜਾ ਟੁਕੜਾ ਗਿਰਿਆ ਸੀਗਾ, ਮੈਂ ਉਸ ਦਿਨ ਵੀ ਵੀਡੀਓ ਬਣਾ ਕੇ ਪਾਈ ਸੀ ਔਰ ਇਹਦਾ ਕੋਈ ਹਾਲਾਤ ਬਿਲਡਿੰਗ ਦੇ ਬਣਾਉਣ ਲਈ ਸਰਕਾਰ ਕੋਈ ਕੰਮ ਨਹੀਂ ਕਰ ਰਹੀ ਹੈ ਜੀ।
ਤੇ ਫਿਰ ਹੁਣ ਦਿੱਕਤਾਂ ਪਰੇਸ਼ਾਨੀਆਂ ਕਿੰਨੀਆਂ ਕਿ 3 ਦਿਨ ਦੇ ਵਿੱਚ ਦਫ਼ਤਰ ਆ ਜਿਹੜਾ ਬਿਜਲੀ ਵਿਭਾਗ ਜਿਹੜਾ ਸਾਰੇ ਜ਼ਿਲ੍ਹੇ ਨੂੰ, ਲੋਕਾਂ ਦੇ ਘਰਾਂ ਨੂੰ ਰੋਸ਼ਨ ਕਰਦਾ, ਉਹ ਖੁਦ ਹਨੇਰੇ ਦੇ ਵਿੱਚ ਡੁੱਬਿਆ ਹੋਇਆ ਜੀ।
ਸਰ, ਸਾਡਾ ਤਾਂ ਆਪ ਬਹੁਤ ਬੁਰਾ ਹਾਲ ਆ। ਅਸੀਂ 9 ਵਜੇ ਤੋਂ ਆ ਕੇ ਸ਼ਾਮ 5 ਵਜੇ ਤੱਕ ਖੜ੍ਹ ਕੇ ਡਿਊਟੀ ਕਰਕੇ ਚਲੇ ਜਾਂਦੇ ਹਾਂ। ਕੋਈ ਕੰਜ਼ਿਊਮਰ ਵੀ ਤੁਸੀਂ ਹੁਣ ਦੇਖ ਹੀ ਰਹੇ ਹੋ, ਜਿਹੜਾ ਸਾਡੇ ਕੋਲ ਮਾਲੀ ਨੁਕਸਾਨ ਵੀ ਡਿਪਾਰਟਮੈਂਟ ਦਾ ਹੋ ਰਿਹਾ ਆ, ਕਿਉਂਕਿ ਪਾਣੀ ਦੇ ਕਰਕੇ ਲੋਕ ਬਿੱਲ ਜਮ੍ਹਾਂ ਕਰਾਉਣ ਵੀ ਨਹੀਂ ਆ ਰਹੇ ਆ ਔਰ ਕਮਰਿਆਂ ਦੇ ਵਿੱਚ ਵੀ ਬਹੁਤ ਸਾਰਾ ਪਾਣੀ ਭਰ ਗਿਆ ਹੈ। ਉਹ ਜੇ ਅਸੀਂ ਡਰਦੇ ਕਿਸੇ ਸੁੱਚ ਨੂੰ ਹੱਥ ਲਾਉਂਦੇ ਹਾਂ ਤਾਂ ਉੱਤੋਂ ਕਰੰਟ ਪੈਂਦਾ ਆ ਜੀ।
ਜੀ ਬਿਲਕੁਲ, ਹੁਣ ਵੀ ਜਿਹੜੇ ਉਧਰ ਭੈਣ ਜੀ ਹੁਣੀ ਖੜੇ ਸੀ, ਉਹਨਾਂ ਨੇ ਦੱਸਿਆ, ਕਹਿੰਦੇ ਮੈਂ ਕੰਪਿਊਟਰ ਨੂੰ ਚਲਾਉਣ ਲੱਗੀ, ਔਨ ਕਰਨ ਲੱਗੀ ਤਾਂ ਕਰੰਟ ਪਿਆ ਕਾਫੀ ਜ਼ੋਰਦਾਰ ਢੰਗ ਦੇ ਨਾਲ।
ਹਾਂਜੀ, ਕੁੜੀ ਆ ਸਾਡੇ ਕੋਲ ਜੋਬ ਕਰਦੀ ਆ, 2-3 ਦਿਨ ਹੀ ਹੋਏ ਆਏ ਆ। ਉਹ ਸਵੇਰੇ 9 ਵਜੇ ਜਦੋਂ ਸਾਡੇ ਕੋਲ ਇੱਥੇ ਪਹੁੰਚੀ ਆ, ਉਹ ਆਪਣਾ ਕੰਪਿਊਟਰ ਔਨ ਕਰਨ ਲੱਗੀ ਤਾਂ ਉਹਨੂੰ ਝਟਕਾ ਪਿਆ, ਤਾਂ ਉਹਨੇ ਫਿਰ ਮੈਨੂੰ ਦੱਸਿਆ। ਮੈਂ ਕਿਹਾ, ਕਾਕੇ, ਇਹਨੂੰ ਹੱਥ ਨਾ ਲਾਓ ਕਿਸੇ ਚੀਜ਼ ਨੂੰ, ਮੈਂ ਕੋਈ ਸੁੱਕਾ ਡੰਡਾ ਲੈ ਕੇ ਕੋਈ ਚਲਾਉਂਦਾ ਇਹਨਾਂ ਨੂੰ।
ਤੇ ਹੁਣ ਅਫਸਰ ਵੀ ਤੁਹਾਡੇ ਬਿਲਕੁਲ ਇਹ ਜਿਹੜੀ ਇਹ ਵਾਲੀ ਬਿਲਡਿੰਗ ਹੈ ਤੁਹਾਡੀ, ਇਹਦਾ ਤਾਂ ਪੂਰੀ ਤਰ੍ਹਾਂ ਦੇ ਨਾਲ ਬੇੜਾ ਗਰਕ ਆਪਾਂ ਤਾਂ ਪੰਜਾਬੀ ਦੇ ਵਿੱਚ ਕਹਿ ਸਕਦੇ ਹਾਂ। ਤਾਂ ਠੀਕ ਦੂਜੇ ਪਾਸੇ ਅਫਸਰ ਬਹਿੰਦੇ ਨੇ, ਸੀਨੀਅਰ ਅਫਸਰ ਬਹਿੰਦੇ ਨੇ, ਉਧਰ ਵੀ ਇਹ ਹਾਲਾਤ ਨੇ ਕਿ ਉਧਰ ਵਧੀਆ ਜੀ?
ਨਹੀਂ, ਉੱਧਰ ਵੀ ਸਰ ਕਮਰੇ ਚੋਰੇ ਆ। ਜਿੱਥੇ ਸਾਡਾ ਤਨਖਾਹਾਂ ਦਾ ਰੂਮ ਆ, ਉਹ ਵੀ ਬਹੁਤ ਬੁਰੀ ਹਾਲਤ ਆ। ਉੱਥੇ ਵੀ ਸਾਡੀਆਂ ਭੈਣਾਂ ਕੰਮ ਕਰਦੀਆਂ ਆ, ਪਰ ਉੱਥੇ ਵੀ ਉਹਨਾਂ ਦਾ ਹਾਲਾਤ ਇੱਦਾਂ, ਉਹ ਵੀ ਖੜ੍ਹ ਕੇ ਹੀ ਕੰਮ ਕਰ ਰਹੇ ਆ ਸਰ।
ਦੇਖੋ, ਅੱਜ ਤੱਕ ਕਈ ਸਰਕਾਰਾਂ ਬਦਲ ਗਈਆਂ, ਅਕਾਲੀ ਭਾਜਪਾ ਬਦਲ ਗਈ, ਕਾਂਗਰਸ ਬਦਲ ਗਈ, ਹੁਣ ਬਦਲਾਅ ਵਾਲੇ ਝਾੜੂ ਵਾਲਿਆਂ ਦੀ ਸਰਕਾਰ ਆ। ਅਸੀਂ ਵੀ ਬਚਪਨ ਤੋਂ ਜਿਹੜੇ ਉਹ ਜਵਾਨ ਹੋ ਗਏ ਆ, ਤਾਂ ਹਾਲਾਤ ਇਸ ਕਲੋਨੀ ਦੇ ਜਾਂ ਬਿਜਲੀ ਦਫ਼ਤਰ ਦੇ ਇਸ ਤਰ੍ਹਾਂ ਦੇ ਨੇ। ਵਾਰ-ਵਾਰ ਤੁਸੀਂ ਮੰਗ ਵੀ ਕਰਦੇ ਹੋ, ਤੁਸੀਂ ਦੱਸਦੇ ਹੋ ਕਿ ਤਕਰੀਬਨ 1.5 ਸਾਲ ਦੇ ਵਿੱਚ 7-8 ਰਿਮਾਈਂਡਰ ਤੁਸੀਂ ਦੇ ਚੁੱਕੇ ਹੋ, ਪਰ ਇਸ ਦੇ ਬਾਵਜੂਦ ਕਾਰਵਾਈ ਨਹੀਂ ਹੋ ਰਹੀ ਜੀ।
ਹਾਂਜੀ ਸਰ, ਬਿਲਕੁਲ ਕਾਰਵਾਈ ਨਹੀਂ। ਮੈਂ ਤਾਂ ਬਰਸਾਤ ਤੋਂ ਵੀ ਪਹਿਲੇ ਦੇ ਰਿਮਾਈਂਡਰ ਜਿਹੜੇ ਉਹ ਲਾਏ ਪਏ ਆ, ਕਿਉਂਕਿ ਮੇਰੀ ਜੋਬ ਲਗਭਗ ਹੀ ਇੱਥੇ 13-14 ਸਾਲ ਦੀ ਹੋ ਗਈ ਆ ਔਰ ਬਿਲਡਿੰਗ ਨੂੰ ਦੇਖਦੇ ਹੋਏ ਮੈਂ ਪਹਿਲੇ ਰਿਮਾਈਂਡਰ ਅਫਸਰਾਂ ਨੂੰ ਲਾਏ ਸੀ ਵੀ ਇੱਥੇ ਜਾਨੀ ਮਾਲੀ ਨੁਕਸਾਨ ਹੋ ਸਕਦਾ ਆ ਅਤੇ ਇਹ 'ਤੇ ਗੌਰ ਜਿਹੜਾ ਉਹ ਕੀਤੀ ਜਾਵੇ, ਪਰ ਮੇਰੇ ਰਿਮਾਈਂਡਰਾਂ ਦਾ ਹਾਲੇ ਤੱਕ ਇੱਕ ਵੀ ਜਵਾਬ ਵਾਪਸ ਨਹੀਂ ਆਇਆ।
ਤੇ ਸੀਨੀਅਰ ਅਫਸਰ ਪੈਰਵਾਈ ਕਰਦੇ ਨੇ ਜੀ ਫਿਰ?
ਮੈਂ ਤਾਂ ਸੀਨੀਅਰ ਅਫਸਰਾਂ ਨੂੰ ਵੀ ਨਾਲ ਨਾਲ ਰਿਮਾਈਂਡਰ ਲਾਉਂਦਾ। ਜਦੋਂ ਇੱਕ ਚਿੱਠੀ ਮੇਰੀ ਉੱਪਰ ਜਾਂਦੀ ਆ, ਉਹ ਇੱਕ ਚਿੱਠੀ ਨਾਲ ਦੀ ਰਿਮਾਈਂਡਰ ਆ ਸਾਡੇ ਸੀਨੀਅਰ ਅਫਸਰਾਂ ਨੂੰ ਵੀ ਜਾਂਦੀ ਆ, ਪਰ ਹਾਲੇ ਤੱਕ ਵੀ ਕੋਈ ਕਾਰਵਾਈ ਨਹੀਂ ਸਾਡੇ ਦਫ਼ਤਰ 'ਤੇ ਹੋਈ। ਤਾਂ ਜਿਹੜਾ ਸਿੱਟਾ ਤੁਸੀਂ ਆਹ ਹੁਣ 3 ਦਿਨ 'ਚ ਦੇਖ ਰਹੇ ਹੋ, ਰਿਕਾਰਡ ਦਾ ਇੰਨਾ ਬੁਰਾ ਹਾਲ ਹੈ, ਤੁਸੀਂ ਹੱਥ ਲਾਉਂਗੇ ਤਾਂ ਪੰਨੇ ਫਟ ਜਾਣੇ ਆ ਜੀ।
ਫਿਰ ਨੁਕਸਾਨ ਕਿੰਨਾ ਕੁ ਰਿਕਾਰਡ ਤਾਂ ਉਹ ਆਮ ਲੋਕਾਂ ਦਾ, ਉਹ ਕਿਹੜਾ ਮੁੱਖ ਮੰਤਰੀ ਭਗਵੰਤ ਮਾਨ ਦਾ ਜਾਂ ਮੁਲਾਜ਼ਮਾਂ ਦਾ ਰਿਕਾਰਡ ਆ, ਆਮ ਲੋਕਾਂ ਦਾ ਰਿਕਾਰਡ ਆ। ਜਦੋਂ ਆਮ ਲੋਕ ਆਪਣੇ ਕੰਮ ਕਰਵਾਉਣ ਆਉਗੇ ਤਾਂ ਫਿਰ ਤੁਸੀਂ ਉਹਨਾਂ ਨੂੰ ਜਦੋਂ ਇਹ ਗੱਲਾਂ ਦੱਸੋਗੇ ਤਾਂ ਉਹਨਾਂ ਨੇ ਤਾਂ ਤੁਹਾਡੇ ਗਲ ਪੈਣਾ, ਤੁਹਾਡੇ ਨਾਲ ਲੜਨਾ ਜੀ।
ਬਿਲਕੁਲ, ਗਲ ਪੈਂਦੇ ਆ ਕੰਜ਼ਿਊਮਰ ਆ ਕੇ ਸਾਡੇ। ਔਰ ਜਿਹੜੇ ਕੰਪਿਊਟਰ ਆ, ਉਹ ਵੀ ਤੁਸੀਂ ਦੇਖ ਲਿਓ ਵੀ ਨਵੇਂ ਡਿਪਾਰਟਮੈਂਟ ਨੇ ਹੁਣ ਇਸ਼ੂ ਕੀਤੇ ਸੀਗੇ, ਉਹਨਾਂ ਵਿੱਚ ਵੀ ਤਕਰੀਬਨ ਤਕਰੀਬਨ ਪਾਣੀ ਪੈ ਕੇ ਨੁਕਸਾਨ ਹੋ ਗਿਆ ਆ। ਔਰ ਸਾਡੇ ਕੋਲ ਨਾ ਤਾਂ ਇੱਥੇ ਚੌਂਕੀਦਾਰ ਆ, ਔਰ ਅਸੀਂ ਆਪ ਹੀ ਸਵੇਰੇ ਜਿੰਦੇ ਖੋਲ੍ਹਦੇ ਹਾਂ, ਆਪ ਹੀ ਸ਼ਾਮ ਨੂੰ ਜਿੰਦੇ ਲਾ ਕੇ ਜਾਂਦੇ ਹਾਂ। ਆਪਣੇ ਕਲਰਕ ਹੋਣ ਦੇ ਨਾਤੇ ਉਸ ਤੋਂ ਬਾਅਦ ਸਾਨੂੰ ਚੌਂਕੀਦਾਰਾ ਵੀ ਕਰਨਾ ਪੈਂਦਾ ਆ।
ਆਖਰੀ ਸਵਾਲ ਹੈ ਜੀ, ਜਦੋਂ ਕੋਈ ਹਾਦਸਾ ਵਾਪਰ ਜਾਂਦਾ ਹੈ, ਜਿਵੇਂ ਕਿ ਤੁਸੀਂ ਦੱਸਿਆ ਕਿ ਹੁਣ ਭੈਣ ਜੀ ਉੱਪਰ ਜਿਹੜਾ ਉਹ ਥੋੜਾ ਬਹੁਤਾ ਮਲਬਾ ਆ ਕੇ ਡਿੱਗਿਆ, ਖੁਦਾ ਨਾ ਖਾਸਤਾ ਕੋਈ ਵੱਡਾ ਹਾਦਸਾ ਵਾਪਰਿਆ ਵੀ ਉਸ ਤੋਂ ਬਾਅਦ ਇੱਥੇ ਲੀਡਰਸ਼ਿਪ ਨੇ ਵੀ ਪਹੁੰਚਣਾ, ਅਫਸਰਾਂ ਨੇ ਵੀ ਪਹੁੰਚਣਾ, ਮੁੱਖ ਮੰਤਰੀ ਤੱਕ ਨੇ ਪਹੁੰਚ ਜਾਣਾ ਹੈ ਨਾ, ਬਹੁਤ ਦੁੱਖ ਹੋਊਗਾ ਜਾਣ ਕਰ ਇਹ ਉਹ, ਚਲੋ ਲੈਕਚਰ ਦੇਣ ਚੋਂ ਮਾਹਰ ਨੇ, ਪਰ ਇਸ ਤੋਂ ਪਹਿਲਾਂ ਕਿਉਂ ਨਹੀਂ ਉਹ ਥੋੜੇ ਬਹੁਤੇ ਪੈਸਿਆਂ ਦੇ ਨਾਲ ਜੋ ਕੰਮ ਹੋ ਸਕਦਾ, ਰਿਪੇਅਰ ਹੋ ਸਕਦੀ, ਉਸ ਵੱਲ ਕਿਉਂ ਨਹੀਂ ਤਵੱਜੋ ਦਿੱਤੀ ਜਾਂਦੀ ਜੀ?
ਬਿਲਕੁਲ ਸਰ, ਮੈਂ 1.5 ਸਾਲ ਤੋਂ ਜਿਹੜੇ ਰਿਮਾਈਂਡਰ ਲਾ ਰਿਹਾ, ਉਹ ਇਸੇ ਕਰਕੇ ਲਾ ਰਿਹਾ ਕਿਉਂਕਿ ਮੈਨੂੰ ਇੱਥੇ ਨੌਕਰੀ ਦਾ 13-14 ਸਾਲ ਦਾ ਤਜਰਬਾ ਆ ਔਰ ਬਿਲਡਿੰਗ ਦਾ ਪਤਾ ਆ। ਇਸੇ ਕਰਕੇ ਮੈਂ ਰਿਮਾਈਂਡਰ ਲਾ ਰਿਹਾ ਸੀ ਅਫਸਰਾਂ ਨੂੰ ਵੀ ਜਿਹੜੇ ਆ ਇਹਦੀ ਬਿਲਡਿੰਗ ਦਾ ਹੁਣ ਤੋਂ ਹੁਣ ਹੀ ਇੰਤਜ਼ਾਮ ਕੀਤਾ ਜਾਵੇ, ਨਹੀਂ ਤਾਂ ਬਰਸਾਤ ਦੇ ਵਿੱਚ ਕੁਝ ਐਸਾ ਘਟਨਾ ਹੋ ਸਕਦੀ ਆ ਜਿੰਨਾ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਮੁਲਾਜ਼ਮਾਂ ਦਾ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਬਿਜਲੀ ਵਿਭਾਗ ਦੇ ਮੁਲਾਜ਼ਮ ਨੇ ਜਿਨ੍ਹਾਂ ਨਾਲ ਗੱਲਬਾਤ ਕੀਤੀ। ਥੋੜਾ ਅੱਗੇ ਹੋ ਜਾਓ ਤੁਸੀਂ, ਤਾਂ ਹੋਰ ਵੀ ਜਿਹੜੇ ਉਹ ਮੁਲਾਜ਼ਮ ਹੈ ਜਿਹੜੇ ਇੱਥੇ ਮੌਜੂਦ ਨੇ। ਤਸਵੀਰਾਂ ਪਹਿਲਾਂ ਵੀ ਇਸ ਦਫ਼ਤਰ ਦੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਲਗਾਤਾਰ ਜਿੱਥੇ ਸਰਕਾਰਾਂ, ਚਾਹੇ ਕਿਸੇ ਵੀ ਪਾਰਟੀ ਦੀ, ਸਿਆਸੀ ਪਾਰਟੀ ਦੀ ਸਰਕਾਰ ਕਿਉਂ ਨਾ ਹੋਵੇ, ਦਮਗੱਜੇ ਤਾਂ ਵੱਡੇ ਵੱਡੇ ਮਾਰਦੀਆਂ ਨੇ, ਪਰੰਤੂ ਅਸਲ ਸੱਚਾਈ ਧਰਾਤਲ ਤੇ ਰਿਐਲਿਟੀ ਚੈੱਕ ਕਰੋ ਤਾਂ ਬਹੁਤ ਕੁਝ ਉਹ ਤਸਵੀਰਾਂ ਆਪਣੀ ਜ਼ੁਬਾਨੀ ਬਿਆਨ ਕਰਦੀਆਂ ਨੇ। ਤਾਂ ਬਿਜਲੀ ਵਿਭਾਗ ਦਾ ਇਹ ਦਫ਼ਤਰ ਹੈ, ਜਿਹੜੇ ਲੋਕ ਆਪਣੇ ਕੰਮ ਕਰਵਾਉਣ ਆਉਂਦੇ ਨੇ, ਕੰਜ਼ਿਊਮਰ ਆਉਂਦੇ ਨੇ, ਚਾਹੇ ਉਹਨਾਂ ਦੇ ਖਪਤਕਾਰ ਜਿਹੜੇ ਹੁੰਦੇ ਨੇ, ਚਾਹੇ ਬਿਜਲੀ ਦਾ ਬਿੱਲ ਕਰਵਾਉਣਾ ਹੁੰਦਾ ਹੈ, ਚਾਹੇ ਆਪਣੀਆਂ ਕੰਪਲੇਂਟਾਂ ਲੈ ਕੇ ਆਉਂਦੇ ਨੇ, ਤਾਂ ਉਹ ਵੀ ਪਿਛਲੇ 3 ਦਿਨਾਂ ਤੋਂ ਜਿਹੜੇ ਉਹ ਬੇਰੰਗ ਪਰਤ ਰਹੇ ਨੇ, ਕਿਉਂਕਿ ਮੁਲਾਜ਼ਮ ਵੀ ਜਿਹੜੇ ਉਹ ਕੁਰਸੀਆਂ ਤੇ ਚਾਹ ਕੇ ਵੀ ਬੈਠ ਨਹੀਂ ਸਕਦੇ। ਦਫ਼ਤਰ ਆ ਜਿਹੜੇ ਉਹ ਪਾਣੀ ਦੇ ਨਾਲ ਭਰੇ ਹੋਏ ਨੇ, ਉੱਤੋਂ ਮਲਬਾ ਡਿੱਗ ਰਿਹਾ ਹੈ, ਸਰਕਾਰੀ ਰਿਕਾਰਡ ਹੈ ਜਿਹੜਾ ਉਹ ਪੂਰੀ ਤਰ੍ਹਾਂ ਦੇ ਨਾਲ ਗਿੱਲਾ ਹੋ ਚੁੱਕਿਆ ਹੈ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ChetanKashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPurNews ਦੇ ਨਾਲ।
Inspiring innovation, GNA University. Inspiring.